ਲੁਧਿਆਣਾ ਦੇ ਧਾਂਦਰਾ ਰੋਡ ਤੇ ਉਸ ਵੇਲੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਇੱਥੇ ਗੋਲੀਆਂ ਦਾ ਖੜਾਕਾ ਸੁਣਿਆ ਤਾਂ ਲੋਕ ਵੀ ਹੈਰਾਨ ਹੋ ਗਏ ਤੇ ਘਰਾਂ ਦੇ ਵਿੱਚ ਬੈਠੇ ਲੋਕਾਂ ਦੀਆਂ ਵੀ ਲੱਤਾਂ ਕੰਬ ਗਈਆਂ। ਜੀ ਹਾਂ, ਦੱਸ ਦਈਏ ਕਿ ਲੁਧਿਆਣਾ ਦੇ ਧਾਂਦਰਾ ਰੋਡ ਤੇ ਪੁਲਿਸ ਅਤੇ ਬਦਮਾਸ਼ਾਂ ਦੇ ਵਿਚਕਾਰ ਕ੍ਰਾਸ ਫਾਇਰਿੰਗ ਹੋਈ। ਦੁੱਗਰੀ ਪੁਲਿਸ ਨੇ ਅ, ਦੋ ਆਰੋਪੀਆਂ ਨੂੰ ਘੇਰ ਲਿਆ। ਦੋਵੇਂ ਆਰੋਪੀਆਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਦੇ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਪਾਰਟੀ ਨੇ ਵੀ ਦੋਸ਼ੀ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਦੌਰਾਨ ਉਹ ਜ਼ਖਮੀ ਹੋ ਗਏ ਤੇ ਦੋਵਾਂ ਨੂੰ ਕਾਬੂ ਕਰ ਲਿਆ ਤੇ ਸਿਵਲ ਹਸਪਤਾਲ ਇਲਾਜ ਲਈ ਦਾਖਲ ਕਰਵਾਇਆ ਗਿਆ। ਪੁਲਿਸ ਪਾਰਟੀ ਨੇ ਦੋਵਾਂ ਕੋਲੋਂ ਬਰਾਮਦ ਹੋਏ ਹਥਿਆਰਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਮੁਲਜ਼ਮਾਂ ਖਿਲਾਫ ਮਾਮਲਾ ਦਰਜ ਕਰ ਲਿਆ।
ਇਹ ਅੱਜ ਸਾਡੀ ਪੁਲਿਸ ਪਾਰਟੀ ਜਿਹੜੀ ਸੀ ਆਈ ਵਨ ਦੀ ਸੀਗੀ ਇੰਸਪੈਕਟਰ ਸਾਹਿਬ ਦੇ ਨਾਲ, ਇਹਨਾਂ ਜਿਹੜੀ ਨਾਕਾਬੰਦੀ ਇੱਥੇ ਸੀਗੀ, ਇਹਨਾਂ ਦੀ ਇਨਫੋਰਮੇਸ਼ਨ ਵੀ ਸੀਗੀ, ਪਰਚੇ ਸੀਗੇ ਮਨਦੀਪ ਤੇ ਗਗਨ ਤੇ ਦੋ।
ਜੀ।
ਉਹਨਾਂ ਦੀ ਸਰਚ ਵੀ ਚਲੋ ਇਹਨਾਂ ਦਾ ਇਹ ਆਪਣੇ ਨਾਕਾ ਲਾ ਕੇ ਖੜ੍ਹੇ ਸੀਗੇ, ਤਾਂ ਇਹਨਾਂ ਨੇ ਇੱਕ ਵਿਦਆਊਟ ਐਕਟਿਵਾ 'ਤੇ ਜਦੋਂ ਇਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ, ਇਹਨਾਂ ਨੇ ਪੁਲਿਸ ਪਾਰਟੀ 'ਤੇ ਫਾਇਰ ਕਰ ਦਿੱਤਾ।
ਜੀ।
ਜਵਾਬੀ ਫਾਇਰ 'ਚ ਸਾਡੇ ਏਐਸਆਈ ਹਰਜਾਪ ਸਿੰਘ ਨੇ ਵੀ ਫਾਇਰ ਕੀਤੇ, ਜਿਹਦੇ ਤੇ ਉਹਨਾਂ ਦੀ ਲੱਤਾਂ 'ਤੇ ਦੋਨਾਂ ਦੇ ਲੱਗੇ, ਜਿਹੜੇ ਇੰਜਰਡ ਹੋ ਗਏ। ਇਹਨਾਂ ਨੂੰ ਇਮੀਡੀਏਟਲੀ ਸਿਵਲ ਹਸਪੀਟਲ ਰੈਫਰ ਕੀਤਾ ਗਿਆ।
ਜੀ।
ਤਾਂ ਇਹਨਾਂ 'ਤੇ ਵੈਸੇ ਜਿਹੜਾ ਪ੍ਰੀਵੀਅਸ ਰਿਕਾਰਡ ਹੈਗਾ, ਛੇ ਕੁ ਮੁਕੱਦਮੇ ਗਗਨ 'ਤੇ ਹੈਗੇ, ਤਾਂ ਦੋ ਕੁ ਮੁਕੱਦਮੇ ਮਨਦੀਪ 'ਤੇ ਹੈਗੇ। ਬਾਕੀ ਹਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਇਹ ਕਿੱਥੇ ਦੇ ਰਹਿਣ ਵਾਲੇ ਆ? ਇਹਨਾਂ ਕੋ ਪਹਿਲਾਂ ਵੀ ਕੋਈ ਇਹਨਾਂ ਦੇ ਮਾਮਲੇ?
ਗਗਨ ਜਿਹੜਾ ਹੈਗਾ ਇਹ jalandhar ਮਕਸੂਦਾਂ ਦਾ ਹੈਗਾ, ਤਾਂ ਮਨਦੀਪ ਇੱਥੇ ਇੱਥੇ ਲੋਕਲ ਹੀ ਰਹਿੰਦਾ ਇੱਥੇ।
ਜੀ। ਸਰ, ਇਹਨਾਂ ਵੱਲੋਂ ਕਿਹੜੀ ਅ, ਕਾਰਵਾਈ ਨੂੰ ਕਿਤੇ ਅੰਜਾਮ ਦਿੱਤਾ ਜਾਣਾ ਸੀਗਾ ਪੁਲਿਸ ਪਾਰਟੀ ਨੂੰ?
ਨਹੀਂ, ਇਹ ਤਾਂ ਇਹਨਾਂ ਨੇ ਪਹਿਲੇ ਸਨੈਚਿੰਗ ਦੇ ਮੁਕੱਦਮੇ ਆ, ਹੁਣ ਵੀ ਸ਼ਾਇਦ ਸਨੈਚਿੰਗ ਵੀ ਹੋ ਸਕਦੀ ਹੈ, ਹੋਰ ਵੀ ਇਹਨਾਂ ਕੋਲ ਨਸ਼ੇ ਦਾ ਕੰਮ ਵੀ ਕਰਦੇ ਆ।
ਇਹਨਾਂ ਨੇ ਪਿਛਲੇ ਦਿਨੀ ਇਹਨਾਂ ਨੇ ਕਿਹੜੀ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ।
ਜੀ।
ਜਿਹੜਾ ਸਿਕਸ ਸੈਂਸ ਸਪਾ ਸੈਂਟਰ ਹੈਗਾ, ਉਹਦੇ ਜਿਹੜੀ ਮੈਨੇਜਰ ਸੀਗੀ, ਉਹਨਾਂ ਦੀ ਜਿਹੜੀ ਚੈਨ ਨੂੰ ਸਨੈਚ ਕੀਤਾ ਸੀਗਾ।
ਜੀ।
ਸੋ ਉਸੇ ਦੀ ਭਾਲ ਵਿੱਚ ਜਿਹੜੀ ਡਿਵੀਜ਼ਨ ਨੰਬਰ ਪੰਜ ਦੇ ਜਿਹੜੇ ਐਸ ਐਚ ਓ ਸਾਹਿਬ ਦੀ ਟੀਮ ਹੈ ਔਰ ਸਾਡੀ ਜਿਹੜੀ ਟੀਮ ਆ, ਅਸੀਂ ਇਹਨਾਂ ਨੂੰ ਆਲਰੇਡੀ ਇਹਨਾਂ ਦੀ ਭਾਲ ਕਰ ਰਹੀ ਸੀਗੀਆਂ। ਸੋ ਅੱਜ ਨਾਕਾਬੰਦੀ ਦਰਮਿਆਨ ਸਾਨੂੰ ਸ਼ੱਕ ਸੀਗਾ ਕਿ ਸ਼ਾਇਦ ਉਹੀ ਟੀਮ ਨੇ। ਜਦੋਂ ਸਾਡੀ ਨਾਕਾਬੰਦੀ ਟੀਮ ਨੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਅੱਗੋਂ ਉਹਨਾਂ ਦੇ ਫਾਇਰ ਕਰ ਦਿੱਤੇ।
ਜੀ।
ਸੋ ਆਪਣੀ ਸੈਲਫ ਪ੍ਰੋਟੈਕਸ਼ਨ ਵਿੱਚ ਜਦੋਂ ਸਾਡੀ ਟੀਮ ਵੱਲੋਂ ਜਵਾਬੀ ਫਾਇਰਿੰਗ ਕੀਤੀ ਗਈ ਤੇ ਜਿਹੜੇ ਦੋਨੋਂ ਕ੍ਰਿਮੀਨਲ ਸੀ, ਜਿਹੜੇ ਦੋਨੋਂ ਦੋਸ਼ੀ ਸੀਗੇ, ਇਹਨਾਂ ਦੇ ਜਿਹੜੇ ਪੈਰ ਤੇ ਜਿਹੜੀਆਂ ਇੰਜਰਡ ਹੋ ਗਏ, ਬੁਲੇਟਸ ਲੱਗ ਗਈਆਂ, ਗੋਲੀਆਂ ਲੱਗੀਆਂ।
ਸਰ, ਪੁਲਿਸ ਕਰਮੀ ਸੁਰੱਖਿਅਤ ਨੇ?
ਹਾਂਜੀ, ਪੁਲਿਸ ਕਰਮੀ ਸਾਡੇ ਸੇਫ ਨੇ ਔਰ ਇਹਨਾਂ ਨੂੰ ਵੀ ਅਸੀਂ ਜੀ ਐਜ਼ ਸੂਨ ਐਜ਼ ਪੋਸੀਬਲ ਨਾਲ ਦੇ ਨਾਲ ਹੀ ਜਿਹੜਾ ਹਸਪੀਟਲਾਈਜ਼ ਕਰਵਾਇਆ ਔਰ ਇਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਹੈਗਾ ਸਿਵਲ ਹਸਪੀਟਲ।
ਜੀ। ਸਰ, ਕੋਈ ਇਹਨਾਂ ਦਾ ਨੈਕਸਸ ਅੱਗੇ ਕੋਈ ਫਰਦਰ ਕੋਈ ਸਾਹਮਣੇ ਆਇਆ ਕੋਈ?
ਨਹੀਂ, ਹੁਣ ਤੱਕ ਤੇ ਇਹੀ ਪਤਾ ਚੱਲਿਆ ਕਿ ਆਲਰੇਡੀ ਇਹਨਾਂ ਦੇ ਜਿਹੜਾ ਅ, ਮਨਦੀਪ ਸਿੰਘ ਹੈਗਾ ਜਿਹੜਾ, ਉਹਦੇ ਖਿਲਾਫ ਜਿਹੜੇ ਦੋ ਮੁਕੱਦਮੇ ਹੈ, ਜਿਹੜਾ ਗਗਨਦੀਪ ਸਿੰਘ ਐਲੀਅਸ ਗੁੱਗੂ ਹੈਗਾ, ਇਹਦੇ ਖਿਲਾਫ ਜਿਹੜੇ ਛੇ ਮੁਕੱਦਮੇ ਸੀਗੇ।
ਜੀ।
ਸੋ ਇਹ ਜਿਹੜੇ ਮੁਕੱਦਮੇ ਸੀ ਆਲਰੇਡੀ ਇਹ ਵੀ ਸਨੈਚਿੰਗ ਔਰ ਚੋਰੀ ਦੇ ਸੀਗੇ। ਜਿਹੜਾ ਦੂਜਾ ਦੋਸ਼ੀ ਸੀ, ਉਹਦੇ ਖਿਲਾਫ ਰੇਪ ਤੇ ਸਨੈਚਿੰਗ ਦੇ ਪਰਚੇ ਦਰਜ ਸੀਗੇ।
ਜੀ। ਸਰ, ਇਹਨਾਂ ਕੋਲ ਕੋਈ ਹਥਿਆਰ ਹਥਿਊਰ ਹੁਣ ਬਰਾਮਦ ਹੋਏ?
ਹਾਂਜੀ, ਜਿਹੜਾ ਹਥਿਆਰ ਇਹਨਾਂ ਨੇ ਹੁਣ ਯੂਜ਼ ਕੀਤਾ ਹੈਗਾ ਵਾਰਦਾਤ ਤੇ, ਉਹ ਹਥਿਆਰ ਪ੍ਰਾਇਮਰੀ ਜਿਹੜੀ ਪ੍ਰਾਈਮਾ ਫੇਸੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹਦੇ 'ਚ ਇਹ ਜਿਹੜਾ ਹਥਿਆਰ ਮਿਲਿਆ ਸਾਨੂੰ।
ਮਿਲੀ ਜਾਣਕਾਰੀ ਦੇ ਅਨੁਸਾਰ ਸੀਆਈਏ ਵਨ ਦੀ ਪੁਲਿਸ ਪਾਰਟੀ ਨੇ ਦੁੱਗਰੀ ਇਲਾਕੇ ਦੇ ਵਿੱਚ ਨਾਕਾਬੰਦੀ ਕੀਤੀ ਹੋਈ ਸੀ। ਇਸੇ ਦੌਰਾਨ ਪੁਲਿਸ ਨੇ ਉੱਥੋਂ ਬਾਈਕ ਤੇ ਜਾ ਰਹੇ ਦੋ ਨੌਜਵਾਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਤਾਂ ਉਹ ਭੱਜਣ ਲੱਗੇ, ਜਿਸ ਤੋਂ ਬਾਅਦ ਪੁਲਿਸ ਤੇ ਉਹਦੇ ਮੁਕਾਬਲਾ ਹੋਇਆ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।